ਪੁਲਿਸ ਦਾ ਰੋਹਬ ਬਹੁਤ ਹੁੰਦਾ। ਹਰ ਨੌਜਵਾਨ ਦੀ, ਹਰ ਜਿਹੜਾ ਯੰਗਸਟਰ ਹੁੰਦਾ, ਉਹਦੀ ਇੱਛਾ ਇਹੀ ਹੁੰਦੀ ਆ ਵੀ ਮੈਂ ਆਰਮਡ ਫੋਰਸਸ ਦੇ ਵਿੱਚ ਜ਼ਰੂਰ ਭਰਤੀ ਹੋਵਾਂ, ਚਾਹੇ ਪੁਲਿਸ ਦੇ ਵਿੱਚ ਭਰਤੀ ਹੋਵਾਂ, ਚਾਹੇ ਫੌਜ 'ਚ ਹੋਵਾਂ, ਚਾਹੇ ਬੀਐਸਐਫ 'ਚ ਹੋਵਾਂ, ਯਾਨੀ ਕਿ ਇੱਕ ਡਰੈਸ ਜਿਹੜੀ ਆ ਉਹ ਮੇਰੀ ਤਨ ਦੇ ਉੱਤੇ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਮੈਂ ਜਦੋਂ ਉਹ ਡਰੈਸ ਵਰਦੀ ਪਾ ਕੇ ਨਿਕਲਾਂ ਤਾਂ ਲੋਕ ਜਿਹੜੇ ਆ ਇੰਪ੍ਰੈਸ ਹੋਣ, ਲੋਕ ਜਿਹੜੇ ਆ ਮੈਨੂੰ ਸਲੂਟ ਕਰਨ ਤੇ ਮੇਰਾ ਰੁਤਬਾ ਵਧੇ। ਪਰ ਕੁਝ ਲੋਕ ਅਜਿਹੇ ਹੁੰਦੇ ਆ ਜਿਹੜੇ ਨਾ ਤਾਂ ਮਿਹਨਤ ਕਰਦੇ ਆ, ਨਾ ਕਿਸੇ ਕਿਸਮ ਦਾ ਉਹਨਾਂ ਦਾ ਕੋਈ ਇਹੋ ਜਿਹਾ ਬੈਕਗਰਾਉਂਡ ਹੁੰਦਾ, ਨਾ ਉਹਨਾਂ ਨੇ ਕੋਈ ਇਹੋ ਜਿਹੀ ਮਿਹਨਤ ਕੀਤੀ ਹੁੰਦੀ ਆ, ਨਾ ਉਹਨਾਂ ਦੇ ਦਿਲੋਂ ਦਿਮਾਗ ਦੇ ਵਿੱਚ ਇਹੋ ਜਿਹਾ ਕੋਈ ਥਾਟ ਹੁੰਦਾ ਵੀ ਅਸੀਂ ਪੜ੍ਹ ਲਿਖ ਕੇ ਮਿਹਨਤ ਕਰਕੇ ਕੋਈ ਸਰਕਾਰੀ ਅਫਸਰ ਬਣਨਾ, ਮੁਲਾਜ਼ਮ ਬਣਨਾ। ਪਰ ਇਹ ਸ਼ੌਕ ਜ਼ਰੂਰ ਹੁੰਦਾ ਵੀ ਸਾਨੂੰ ਸਲੂਟ ਜ਼ਰੂਰ ਵੱਜਦੇ ਰਹਿਣ। ਫਿਰ ਉਹ ਕੀ ਕਰਦੇ ਆ, ਆਪਣੇ ਆਪ ਨੂੰ ਮਿਸ ਗਾਈਡ ਕਰ ਲੈਂਦੇ ਆ, ਯਾਨੀ ਕਿ ਆਪਣੇ ਆਪ ਨੂੰ ਧੋਖਾ ਦੇਣਾ ਸ਼ੁਰੂ ਕਰ ਦਿੰਦੇ ਆ ਤੇ ਆਪਣੀ ਜਿਹੜੀ ਆਇਡੈਂਟੀਟੀ ਆ ਉਹਨੂੰ ਬਦਲ ਲੈਂਦੇ ਆ, ਆਪਣੇ ਆਪ ਨੂੰ ਜਿਹੜਾ ਲੋਕਾਂ ਅੱਗੇ ਉਹ ਹੋਰ ਕਿਸਮ ਨਾਲ ਪੇਸ਼ ਕਰਦੇ ਆ। ਦਰਅਸਲ ਕੱਲ੍ਹ ਦੇਰ ਸ਼ਾਮ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਇੱਕ ਲੇਡੀ B M W drive ਕਰਕੇ ਜਦੋਂ ਜਾ ਰਹੀ ਸੀ ਤਾਂ ਉਹਦੀ ਕਿਸੇ ਹੋਰ ਕਾਰ ਵਾਲੇ ਦੇ ਨਾਲ ਟੱਕਰ ਹੋ ਗਈ। ਹੁਣ ਇਸ ਔਰਤ ਨੂੰ ਇੰਨਾ ਗੁੱਸਾ ਆਇਆ ਕਿ ਇਹਨੇ ਉੱਥੇ ਹੰਗਾਮਾ ਸ਼ੁਰੂ ਕਰ ਦਿੱਤਾ। ਔਰ ਜਦੋਂ ਇਹ ਹੰਗਾਮਾ ਕਰ ਰਹੀ ਸੀ, ਜਦੋਂ ਇਹ ਰੌਲਾ ਪਾ ਰਹੀ ਸੀ ਵੀ ਭਾਈ ਤੁਸੀਂ ਤਾਂ ਮੇਰੀ ਜਿਹੜੀ B M W ਗੱਡੀ ਹੈ ਇਹਦਾ ਨੁਕਸਾਨ ਕਰਤਾ, ਤਾਂ ਇਹ ਕਹਿੰਦੀ ਆ ਤੁਹਾਨੂੰ ਪਤਾ ਮੈਂ ਕੌਣ ਆ? ਉਹ ਕਹਿੰਦੇ ਜੀ ਜਨਾਬ ਨਹੀਂ ਪਤਾ ਤੁਸੀਂ ਕੌਣ ਹੋ, ਸਾਥੋਂ ਗਲਤੀ ਹੋ ਗਈ, ਮਾਫ ਕਰੋ। ਕਹਿੰਦੀ ਮੈਂ punjab police ਦੇ ਵਿੱਚ ਇੰਸਪੈਕਟਰ ਲੱਗੀ ਹੋਈ ਆ। ਉਸੇ ਵੇਲੇ ਇਹ ਆਪਣਾ ਮੋਬਾਈਲ ਫੋਨ ਕੱਢਦੇ ਆ ਤਾਂ ਫੋਨ ਲਾ ਦਿੰਦੇ ਆ ਸਿਵਲ ਲਾਈਨ ਥਾਣੇ। ਸਿਵਲ ਲਾਈਨ ਥਾਣੇ ਫੋਨ ਕਰਕੇ ਕਹਿੰਦੇ ਆ ਵੀ ਮੈਂ ਇੰਸਪੈਕਟਰ ਰਣਜੀਤ ਕੌਰ ਬੋਲ ਰਹੀ ਆ, ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ, ਤੁਸੀਂ ਤੁਰੰਤ ਇੱਥੇ ਪਹੁੰਚੋ। ਪੁਲਿਸ ਮੁਲਾਜ਼ਮ ਜਦੋਂ ਉੱਥੇ ਪਹੁੰਚਦੇ ਆ ਤਾਂ ਇਹ ਜਿਹੜੀ ਰਣਜੀਤ ਕੌਰ ਆ ਇਹ ਉਹਨਾਂ ਨੂੰ ਵੀ ਝਾੜ ਚੰਬ ਕਰਦੀ ਉਹਨਾਂ ਦੀ ਵੀ, ਕਹਿੰਦੀ ਤੁਸੀਂ ਟ੍ਰੈਫਿਕ ਦਾ ਹਾਲ ਨਹੀਂ ਦੇਖਦੇ ਸ਼ਹਿਰ 'ਚ ਕੀ ਬਣਿਆ ਪਿਆ, ਤੁਸੀਂ ਇੱਥੇ ਡਿਊਟੀ ਕਿਉਂ ਨਹੀਂ ਕਰਦੇ, ਇੰਨਾ ਇੱਥੇ ਟ੍ਰੈਫਿਕ ਆ। ਉਹ ਬੰਦੇ ਵੀ ਵਿਚਾਰੇ ਡਰ ਜਾਂਦੇ ਵੀ ਠੀਕ ਆ ਇੰਸਪੈਕਟਰ ਸਾਹਿਬ ਦੀ ਗੱਡੀ ਲੱਗ ਗਈ, ਇਹ ਗੁੱਸੇ ਦੇ ਵਿੱਚ ਆ। ਜਦੋਂ ਇਹ ਇੰਸਪੈਕਟਰ ਸਾਹਿਬ ਉਹਨਾਂ ਦੀ ਝਾੜ ਝੰਬ ਕਰਨੋਂ ਨਹੀਂ ਹਟਦੇ, ਉਹਨਾਂ ਨੂੰ ਫਟਕਾਰ ਪਾਉਣੋਂ ਨਹੀਂ ਹਟਦੇ, ਤਾਂ ਫਿਰ ਅੱਕ ਕੇ ਉਹ ਵੀ ਕਹਿ ਦਿੰਦੇ, ਕਹਿੰਦੇ ਮੈਡਮ ਇਹ ਦੱਸੋ ਵੀ ਤੁਸੀਂ ਕਿਹੜੇ ਥਾਣੇ 'ਚ ਲੱਗੇ ਹੋ, ਇਸ ਵੇਲੇ ਤੁਹਾਡੀ ਪੋਸਟਿੰਗ ਕਿੱਥੇ ਆ? ਤਾਂ ਮੈਡਮ ਹੋਣਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਫਿਰ ਉਹ ਕਹਿੰਦੇ ਤੁਸੀਂ ਆਪਣਾ I card ਵਿਖਾਓ ਸਾਨੂੰ ਜਰਾ। ਤੇ ਜਦੋਂ ਉਹ I card ਮੰਗਦੇ ਆ ਤਾਂ ਫਿਰ ਮੈਡਮ ਕਹਿੰਦੇ ਓ ਹੋ ਹੋ ਮੇਰੇ ਤੋਂ ਤੇ ਗਲਤੀ ਹੋ ਗਈ, ਮੈਂ ਤਾਂ ਦਰਅਸਲ ਡਿਪਰੈਸ਼ਨ ਦੀ ਮਰੀਜ਼ ਆ, ਮੈਨੂੰ ਤੇ ਪਤਾ ਹੀ ਨਹੀਂ ਲੱਗਾ ਮੈਂ ਕਿਹੜੇ ਵੇਲੇ ਇਹ ਕਹਿ ਦਿੱਤਾ ਵੀ ਮੈਂ ਇੰਸਪੈਕਟਰ ਲੱਗੀ ਆ। ਫਿਰ ਮੈਡਮ ਹੋਣਾਂ ਨੂੰ ਫੜ ਕੇ ਲੈ ਜਾਂਦੇ ਉਹ ਥਾਣੇ। ਹੁਣ ਗੱਡੀ ਵਾਲਾ ਮਸਲਾ ਤੇ ਰਹਿ ਗਿਆ ਪਰੇ, ਨਵਾਂ ਮਸਲਾ ਸ਼ੁਰੂ ਹੋ ਗਿਆ ਚਾਰ ਸੌ ਵੀਹ ਦਾ, ਆਪਣੇ ਆਪ ਨੂੰ ਜਿਹੜਾ ਗਲਤ ਢੰਗ ਦੇ ਨਾਲ ਪੇਸ਼ ਕਰਨ ਦਾ। ਜਦੋਂ ਫਿਰ ਇਹਨਾਂ ਦੇ ਉੱਤੇ ਥਾਣੇ ਜਾ ਕੇ ਪੁੱਛਗਿੱਛ ਕਰਦੇ ਆ ਇਹਨਾਂ ਕੋਲੋਂ ਤਾਂ ਪਤਾ ਲੱਗਦਾ ਕਿ ਇਹਨਾਂ ਦੇ ਕੋਈ ਪਹਿਲਾ ਮਾਮਲਾ ਨਹੀਂ ਦਰਜ ਹੋਇਆ। ਇਹਨਾਂ ਮੈਡਮ ਦੇ ਉੱਤੇ ਮਾਈਨਿੰਗ ਦਾ ਇੱਕ ਮੁਕੱਦਮਾ ਅਜਨਾਲੇ ਥਾਣੇ 'ਚ ਚੱਲਦਾ, ਸੱਤ ਇਕਵੰਜਾ ਦੇ ਦੋ ਤਿੰਨ ਮੁਕੱਦਮੇ ਚੱਲਦੇ ਆ। ਹੁਣ ਸੱਤ ਇਕਵੰਜਾ ਦੇ ਮੁਕੱਦਮੇ ਉਸੇ ਤੇ ਚੱਲਦੇ ਆ ਜਿਹੜਾ ਇੱਦਾਂ ਰੌਲਾ ਪਾਉਂਦਾ, ਜਿਹੜਾ ਇੱਦਾਂ ਲੜਾਈ ਝਗੜੇ ਕਰਦਾ।
ਜਦੋਂ ਮੈਡਮ ਨੂੰ ਫਿਰ ਪੱਤਰਕਾਰਾਂ ਨੇ ਪੁੱਛਿਆ ਵੀ ਮੈਡਮ, ਤੁਸੀਂ ਕਿਉਂ ਦੱਸਿਆ ਵੀ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਭੈਣ ਭਰਾ, ਤੁਹਾਡਾ ਹਸਬੈਂਡ ਜਾਂ ਤੁਹਾਡਾ ਕੋਈ ਬ੍ਰਦਰ ਸਿਸਟਰ ਕੋਈ ਮੁਲਾਜ਼ਮ ਹੈ, ਤੁਸੀਂ ਕਿਉਂ ਇਦਾਂ ਕਿਹਾ? ਕਹਿੰਦੇ ਦਰਅਸਲ ਮੇਰੀ ਨਾ ਚੱਲਦੀ ਦਵਾਈ ਡਿਪਰੈਸ਼ਨ ਦੀ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਕਿਹੜੇ ਵੇਲੇ ਇੰਨੀ ਗੱਲ ਕਹਿ ਦਿੱਤੀ ਵੀ ਮੈਂ ਇੰਸਪੈਕਟਰ ਲੱਗੀ ਆ। ਉਹ ਕਹਿੰਦੇ ਵੀ ਤੁਸੀਂ ਤਾਂ ਬਾਰ-ਬਾਰ ਕਿਹਾ, ਤੁਸੀਂ ਇੱਕ ਵਾਰੀ ਤਾਂ ਕਿਹਾ ਹੀ ਨਹੀਂ ਵੀ ਮੈਂ ਇੰਸਪੈਕਟਰ ਲੱਗੀ ਆ, ਤੁਸੀਂ ਤੇ ਉਹਨਾਂ ਨੂੰ ਪੂਰੇ ਰੋਹਬ ਦੇ ਨਾਲ ਕਿਹਾ ਵੀ ਮੇਰੀ ਗੱਡੀ ਵੱਜ ਗਈ ਆ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਟ੍ਰੈਫਿਕ ਕਿੰਨਾ। ਫੇਰ ਕਹਿੰਦੇ ਜੀ ਮੈਨੂੰ ਬਖਸ਼ ਦਿਓ, ਮੇਰੇ ਤੋਂ ਗਲਤੀ ਹੋ ਗਈ। ਪਰ ਹੁਣ ਇਹ ਗਲਤੀ ਪਹਿਲੀ ਵਾਰੀ ਇਹਨਾਂ ਨੇ ਕੀਤੀ ਨਹੀਂ ਹੈ, ਇਸ ਕਰਕੇ ਇਹਨਾਂ ਦੇ ਉੱਤੇ ਮੁਕੱਦਮਾ ਜਿਹੜਾ ਚਾਰ ਸੌ ਵੀਹ ਦਾ ਤੇ ਨਾਲ ਦੀ ਨਾਲ ਪੁਲਿਸ ਨੂੰ ਗੁੰਮਰਾਹ ਕਰਨ ਦਾ, ਪੁਲਿਸ ਦੇ ਜਿਹੜਾ ਉਹਨਾਂ ਨੂੰ ਮਿਸਗਾਈਡ ਕਰਨ ਦਾ ਮੁਕੱਦਮਾ ਦਰਜ ਹੋ ਗਿਆ। ਅਗਲੀ ਕਾਰਵਾਈ ਇਹਨਾਂ ਤੇ ਜ਼ਰੂਰ ਹੋਏਗੀ ਔਰ ਨਾਲ ਦੀ ਨਾਲ ਇਹਨਾਂ ਕੋਲ ਪੁੱਛਗਿੱਛ ਵੀ ਹੁਣ ਪੁਲਿਸ ਕਰੇਗੀ ਵੀ ਕਿਤੇ ਇਹਨਾਂ ਨੇ ਲੋਕਾਂ ਦੇ ਨਾਲ ਠੱਗੀ ਤੇ ਨਹੀਂ ਮਾਰੀ। ਉਧਰ ਨਾਲ ਦੀ ਨਾਲ ਪੁਲਿਸ ਦੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੀ ਜਾਣਕਾਰੀ ਦਿੱਤੀ, ਪੀ ਐਸ ਵਿਰਕ ਜਿਹੜੇ ਉੱਥੇ ਇਸ ਵੇਲੇ ਬਤੌਰ ਏ ਡੀ ਸੀ ਪੀ ਹੈਗੇ ਆ, ਉਹਨਾਂ ਨੇ ਕਿਹਾ ਵੀ ਜੇ ਇਹਨਾਂ ਦੇ ਬਾਬਤ ਹੋਰ ਵੀ ਕੋਈ ਜਾਣਕਾਰੀ ਹੋਵੇ ਤਾਂ ਉਹ ਵੀ ਸਾਂਝੀ ਕਰੋ ਵੀ ਕਿਤੇ ਇਹਨਾਂ ਨੇ ਕੋਈ ਠੱਗੀ ਤਾਂ ਨਹੀਂ ਮਾਰੀ। ਸੋ ਵੇਖ ਲਓ ਵੀ ਜਿਹੜਾ ਦੋ ਮਿੰਟ ਵਾਸਤੇ ਆਪਣੀ ਟੌਰ ਬਣਾਉਣ ਵਾਸਤੇ ਕਿਸੇ ਵੇਲੇ ਬੰਦੇ ਦੇ ਮੂੰਹ ਚੋਂ ਅਜਿਹੇ ਸ਼ਬਦ ਨਿਕਲ ਜਾਂਦੇ ਆ, ਆਪਣੀ ਆਇਡੈਂਟੀਟੀ ਇਸ ਕਦਰ ਉਹ ਪੇਸ਼ ਕਰਦਾ ਵੀ ਜਿਹੜੀ ਉਹਦੀ ਜਾਨ ਦਾ ਖੌਅ ਬਣ ਜਾਂਦੀ ਆ, ਜਿਹੜੇ ਉਹਦੇ ਵਾਸਤੇ ਹੀ ਜਿਹੜਾ ਉਹ ਮੁੜ ਕੇ ਜੀਜਾ ਜੰਜਾਲ ਬਣ ਜਾਂਦਾ।
Subscribe to One India channel and never miss an update.